ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਹੈ ਗੰਗਸਰ। ਇਹ ਜੈਤੋ ਦੇ ਵਿੱਚ ਪੈ ਜਾਂਦਾ ਹੈ। ਇਹ ਸ਼ਹਿਰ ਨੂੰ ਸੜਕ ਜਾਂਦੀ ਹੈ ਤੇ ਇੱਧਰ ਕਿਲ੍ਹੇ ਨੂੰ ਸੜਕ ਜਾਂਦੀ ਹੈ। ਤੇ ਇਹ ਗੁਰਦੁਆਰਾ ਸਾਹਿਬ ਬਹੁਤ ਹੀ ਪਵਿੱਤਰ, ਜਿਸ ਅਸਥਾਨ ਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਆਏ ਸਨ ਅਨੰਦਪੁਰ ਸਾਹਿਬ ਤੋਂ, ਜਦ ਕਿਲ੍ਹਾ ਛੱਡਿਆ ਸੀ ਤੇ ਹੁੰਦੇ ਹੋਏ ਤੇ ਗੁਰੂ ਸਾਹਿਬ ਇਸ ਅਸਥਾਨ ਤੇ ਪਹੁੰਚੇ। ਸਭ ਤੋਂ ਪਹਿਲਾਂ ਗੁਰੂ ਸਾਹਿਬ ਇੱਥੇ ਗੁਰਦੁਆਰਾ ਟਿੱਬੀ ਸਾਹਿਬ ਹੈ, ਉਸ ਅਸਥਾਨ ਤੇ ਆ ਕੇ ਵਿਸ਼ਰਾਮ ਕੀਤਾ। ਬਹੁਤ ਉੱਚਾ ਟਿੱਬਾ ਸੀ ਉਹ। ਤੇ ਬਾਅਦ ਵਿੱਚ ਗੁਰੂ ਸਾਹਿਬ ਇਸ ਅਸਥਾਨ ਤੇ ਆਏ ਤੇ ਇਸ ਅਸਥਾਨ ਤੇ ਇੱਕ ਬ੍ਰਾਹਮਣ ਨੂੰ ਗੁਰੂ ਸਾਹਿਬ ਜੀ ਨੇ ਉਸ ਦਾ ਡੁੱਬਿਆ ਗੜਵਾ ਕੱਢ ਕੇ ਦਿੱਤਾ ਸੀ, ਜੋ ਕਿ ਹਰਿਦੁਆਰ ਬ੍ਰਾਹਮਣ ਗਿਆ ਸੀ ਤੇ ਉੱਥੇ ਉਸ ਦਾ ਗੜਵਾ ਰੁੜ ਗਿਆ। ਬਾਅਦ ਵਿੱਚ ਉਸ ਦਾ ਹਰਿਦੁਆਰ ਗੰਗਾ ਦੇ ਵਿੱਚ ਰੁੜਿਆ ਗੜਵਾ ਗੁਰੂ ਸਾਹਿਬ ਜੀ ਨੇ ਇਸ ਅਸਥਾਨ ਤੇ ਕੱਢ ਕੇ ਦਿੱਤਾ, ਤਾਂ ਇਸ ਅਸਥਾਨ ਦਾ ਨਾਮ ਗੰਗਸਰ ਪੈ ਗਿਆ। ਤੇ ਇਹ ਬਹੁਤ ਹੀ ਪਵਿੱਤਰ ਜਗ੍ਹਾ ਹੈ ਤੇ ਬਹੁਤ ਹੀ ਸੰਗਤ ਆਉਂਦੀ ਹੈ। ਤੁਸੀਂ ਜ਼ਰੂਰ ਦਰਸ਼ਨ ਕਰੋ ਜੀ, ਕਰੋ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।